ਇਹ ਮਾਨਯੋਗ ਸੀਐਮ ਸਾਹਿਬ ਦੀ ਜਿਹੜੇ ਨਸ਼ਾ ਅ, ਯੁੱਧ ਨਸ਼ਾ ਵਿਰੁੱਧ ਮੁਹਿੰਮ ਹੈ, ਉਹਦੇ ਤਹਿਤ ਬਹੁਤ ਵੱਡੀਆਂ ਰਿਕਵਰੀਆਂ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਕੀਤੀਆਂ ਗਈਆਂ। ਜੇ ਆਪਾਂ ਪਹਿਲੀ ਜਨਵਰੀ ਤੋਂ ਦੇਖੀਏ ਤੇ ਦੋ ਸੌ ਸੰਤਾਲੀ ਕਿਲੋ ਹੀਰੋਇਨ ਤੇ ਹੋਰ ਬਾਕੀ ਫਾਰਮਾ drugs ਤੇ ਹੋਰ ਚੀਜ਼ਾਂ ਰਿਕਵਰ ਹੋਈਆਂ। ਔਰ ਇਸ ਤੋਂ ਇਲਾਵਾ ਜਿਹੜਾ Municipal Corporation ਵੱਲੋਂ ਇਲੀਗਲ ਕਰਾਰ ਦਿੱਤੇ ਗਏ ਸਟਰਕਚਰਸ ਨੇ, ਘਰ ਨੇ, ਉਹਨਾਂ ਨੇ ਸਾਡੇ ਤੋਂ ਪੁਲਿਸ ਫੋਰਸ ਮੰਗਦੇ ਆ ਤੇ ਅਸੀਂ ਆਪ ਆ ਕੇ ਦੇਈਦੀ ਹੈ, ਸੋ that message clear ਚੱਲ ਜੇ ਕਿ ਜਿਹੜਾ ਡਰੱਗ ਮਨੀ ਨਾਲ ਬਣਾਈਆਂ ਹੋਈਆਂ ਚੀਜ਼ਾਂ, ਉਹਨਾਂ ਦੀ ਕੋਈ ਜਗ੍ਹਾ ਨਹੀਂ ਹੈ ਸਾਡੀ ਸਿਵਲਾਈਜ਼ ਸੁਸਾਇਟੀ 'ਚ ਔਰ ਇਲੀਗੈਲਿਟੀ ਦਾ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ। ਸੋ ਇਹ ਚੌਦ੍ਹਵੀਂ ਅੱਜ ਡੈਮੋਲੀਸ਼ਨ ਹੈਗੀ ਹੈ Municipal Corporation ਵੱਲੋਂ ਤੇ ਪੁਲਿਸ ਇਮਦਾਦ ਸਾਡੇ ਤੋਂ ਮੰਗੀ ਸੀ ਉਹਨਾਂ ਨੇ, ਅਸੀਂ ਉੱਥੇ ਆਏ ਹਾਂ। ਇਹਦੇ 'ਚ ਚੰਦ ਸਿੰਘ ਸਨ of Labh Singh ਦਾ ਘਰ ਹੈ ਅਨਗੜ੍ਹ ਦਾ, ਗੇਟ ਹਕੀਮਾ ਪੁਲਿਸ ਸਟੇਸ਼ਨ 'ਚ। ਇਹਦੇ ਖਿਲਾਫ ਸੱਤ ਮੁਕੱਦਮੇ ਦਰਜ ਹੈ, ਪ੍ਰੀਵੈਂਟਿਵ ਐਕਸ਼ਨ ਵੀ ਹੋਇਆ ਔਰ ਕਾਫੀ ਨੋਟੋਰੀਅਸ ਬੰਦਾ ਹੈ। ਇਸ ਤੋਂ ਇਲਾਵਾ ਇਹਦਾ ਜਿਹੜਾ ਭਰਾ ਹੈ ਜਸਬੀਰ ਸਿੰਘ, ਉਹ ਵੀ ਬੜਾ ਨੋਟੋਰੀਅਸ ਗੈਂਗਸਟਰ ਹੈ ਜੋ ਇਸ ਵੇਲੇ ਜੇਲ੍ਹ 'ਚ ਹੈ। ਸੈਂਤੀ ਮੁਕੱਦਮੇ ਉਹਦੇ ਖਿਲਾਫ ਦਰਜ ਹੈ ਵੱਖ-ਵੱਖ ਧਾਰਾਵਾਂ ਦੇ। ਔਰ ਸਾਰਾ ਜਿਹੜਾ ਇਹ ਅ, ਚੰਦ ਸਿੰਘ ਤੇ ਇਹਦੀ ਜਿਹੜੀ ਫੈਮਿਲੀ ਹੈ, ਇਸ ਕੰਮ 'ਚ ਲੱਗੀ ਹੋਈ ਹੈ। ਔਰ ਇਹਨਾਂ ਦੇ ਖਿਲਾਫ ਜਿਹੜੇ ਲੇਟੈਸਟ ਮੁਕੱਦਮਾ ਹੈਗਾ ਦੋ ਹਜ਼ਾਰ ਪੱਚੀ ਦਾ ਹੈ, ਦੋ ਸੌ ਪਚੱਤਰ ਨੰਬਰ ਦੋ ਦਸ ਦੋ ਹਜ਼ਾਰ ਪੱਚੀ, ਲੇਟੈਸਟ ਇਸੇ ਮਹੀਨੇ ਦਾ ਹੈਗਾ, ਜਿਸ 'ਚ ਕਿ ਦਸ ਗ੍ਰਾਮ ਹੀਰੋਇਨ ਵੀ ਇਹ ਤੋਂ ਬਰਾਮਦ ਹੋਈ ਸੀ। ਜੇ ਆਪਾਂ ਇਹਦੀ ਪੁਰਾਣੀ ਹਿਸਟਰੀ ਦੇਖੀਏ ਤਾਂ ਦੋ ਹਜ਼ਾਰ ਗਿਆਰਾਂ ਤੋਂ ਇਹਦੇ ਖਿਲਾਫ ਫੌਜਦਾਰੀ ਮੁਕੱਦਮੇ ਦਰਜ ਨੇ। ਤੇ ਅ, ਇਹ- ਇਸ ਤੋਂ ਇਲਾਵਾ ਜਿਹੜੀ ਮੇਨ ਐਨਡੀਪੀਐਸ ਦਾ ਕੰਮ ਹੈ, ਉਹ ਸੱਤ ਚਾਰ ਦੋ ਹਜ਼ਾਰ ਬਾਰਾਂ ਤੋਂ ਪਹਿਲਾ ਮੁਕੱਦਮਾ ਇਹਦੇ ਖਿਲਾਫ ਦਰਜ ਹੈ ਗੇਟ ਹਕੀਮਾ ਪੁਲਿਸ ਸਟੇਸ਼ਨ, ਜਿੱਥੇ ਕਿ ਕਮਰਸ਼ੀਅਲ ਕੁਆਂਟੀਟੀ ਜਿਹੜੀ ਹੈ, ਸੌਰੀ, ਢਾਈ ਸੌ ਗ੍ਰਾਮ ਸਮੈਕ ਜਿਹੜੀ ਰਿਕਵਰ ਕੀਤੀ ਗਈ ਸੀ। ਉਸ ਤੋਂ ਇਲਾਵਾ ਕਮਰਸ਼ੀਅਲ ਕੁਆਂਟੀਟੀ ਦਾ ਤਰਨਤਾਰਨ ਦਾ ਮੁਕੱਦਮਾ ਹੈਗਾ ਔਰ ਉਸ ਤੋਂ ਇਲਾਵਾ ਗੇਟ ਹਕੀਮਾ 'ਚ ਹੀ ਇਹਦੇ ਅਲੱਗ-ਅਲੱਗ ਹੀਰੋਇਨ ਦੇ ਮੁਕੱਦਮੇ ਦਰਜ ਨੇ। ਤੇ ਸਾਡੀ ਜਿਹੜੀ ਕਮਿਸ਼ਨਰੇਟ ਪੁਲਿਸ ਦੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਸਾਡੇ ਸਟੇਟ ਵੱਲੋਂ, ਸੀਐਮ ਸਾਹਿਬ ਵੱਲੋਂ ਬਣਾਈ ਹੈ, ਉਹਦੇ ਉੱਤੇ ਇਸੇ ਤਰ੍ਹਾਂ ਕੰਮ ਕਰਦੇ ਹਾਂ। ਇਸ ਤੋਂ ਇਲਾਵਾ ਬਹੁਤ ਸਾਰੀਆਂ ਪ੍ਰਾਪਰਟੀਆਂ ਫਰੀਜ਼ ਵੀ ਕੀਤੀਆਂ ਜਾ ਰਹੀਆਂ ਔਰ ਕੰਪੀਟੈਂਟ ਅਥਾਰਟੀ ਦਿੱਲੀ ਰਾਹੀਂ ਉਹਨਾਂ ਨੂੰ ਅਸੀਂ ਜਿਹੜਾ ਫਰੀਜ਼ ਕਰਾ ਕੇ ਨੋਟਿਸ ਦਿੰਨੇ ਆ, ਰੈਵਨਿਊ ਨੂੰ ਦੱਸਿਆ ਜਾਂਦਾ ਹੈ ਔਰ ਉਹਦਾ ਅਗਲਾ ਜਿਹੜਾ ਪ੍ਰੋਸੈਸ ਹੈਗਾ ਫੋਰਫੀਚਰ ਦਾ, ਉਹ ਵੀ ਅਸੀਂ ਅ- ਅ, ਉਹਨੂੰ ਵੀ ਅਡਾਪਟ ਕਰਦੇ ਹਾਂ।
ਸਰ, ਕੁਝ ਠੱਲ ਪਈ ਆ ਜੀ ਨਸ਼ ਅ, ਜਿਹੜੇ ਲੋਕ ਨੇ, ਕੀ ਲੱਗਦਾ ਹਜੇ ਵੀ ਉਹਨਾਂ ਕੀ ਕੰਮ ਚੱਲ ਰਿਹਾ ਜੀ?
ਨਹੀਂ, ਦੇਖੋ, ਬਹੁਤ ਫਰਕ ਹੈ। ਮੇਰੇ ਮੁਤਾਬਕ ਤਾਂ ਅਵੇਲੇਬਿਲਟੀ ਔਨ ਸਟਰੀਟ ਘੱਟ ਹੈ, ਤਾਂ ਹੀ ਫਾਰਮਾਸਿਊਟੀਕਲ drugs ਤੁਸੀਂ ਦੇਖੋ ਉਹਦੀ ਰਿਕਵਰੀ ਬਹੁਤ ਲੱਖਾਂ 'ਚ ਆਈ ਹੈ ਔਰ ਸਾਡੇ ਕਮਿਸ਼ਨਰੇਟ ਦੇ ਵਿੱਚ ਐਡੀ ਵੱਡੀਆਂ ਰਿਕਵਰੀਆਂ ਨਹੀਂ ਹੋਈਆਂ ਪਹਿਲਾਂ।